ਜੈ ਹੋ ਤੁਸੀਂ।
ਚਲੋ ਭਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਭਾਈ ਤੁਹਾਡਾ ਸਮਾਨ ਕੱਢ ਕੇ ਗੁਰਦੁਆਰੇ ਤੋਂ ਬਾਹਰ ਰੱਖਿਆ ਹੋਇਆ ਵਾ, ਇਹ ਕੀ ਗੱਲ ਆ, ਕੀ ਵਜ੍ਹਾ ਵਾ ਤੋ ਇਹ ਕਿਉਂ ਹੋਇਆ ਇੱਕਣ, ਇਹਦੇ ਬਾਰੇ ਥੋੜ੍ਹਾ ਜਿਹਾ ਚਾਨਣਾ ਪਾਓ ਪੁੱਤ। ਬੇਟੀ ਦੱਸੋ ਇਹਦੇ ਬਾਰੇ ਕੀ ਗੱਲ ਹੋਈ ਹੈ।
ਹਾਂਜੀ ਬਾਬਾ ਜੀ, ਸਾਡੀ ਕੋਈ ਗਲਤੀ ਨਹੀਂ ਹੈਗੀ। ਅਸੀਂ ਨਾ ਵੀਹ ਬਾਈ ਸਾਲਾਂ ਤੋਂ ਲਗਾਤਾਰ ਗੁਰਦੁਆਰਾ ਸਾਹਿਬ ਸੇਵਾ ਕਰ ਰਹੇ ਹਾਂ ਬਿਨਾਂ ਤਨਖਾਹ ਤੋਂ, ਕੋਈ ਤਨਖਾਹ ਨਹੀਂ ਲੈ ਰਹੇ ਹੈਗੇ, ਸੇਵਾ ਕਰ ਰਹੇ ਹਾਂ।
ਹੂੰ। ਹੂੰ।
ਅਤੇ ਥੋੜ੍ਹੀਆਂ ਜਿਹੀਆਂ ਮਤਲਬ ਕਿ ਇਹਨਾਂ ਨੂੰ ਪਤਾ ਨਹੀਂ ਕਿਸੇ ਵਜ੍ਹਾ ਕਾਰਨ ਇਹਨਾਂ ਨੇ ਪਹਿਲਾਂ ਤਾਂ ਮੇਰੇ ਘਰ ਵਾਲੇ ਨੂੰ ਮਜਬੂਰ ਕਰਕੇ ਇੱਥੋਂ ਕੱਢ ਦਿੱਤਾ ਮਹੀਨਾ ਪਹਿਲਾਂ। ਫਿਰ ਇਹਨਾਂ ਨੇ ਮਤਲਬ ਕਿ ਮੈਨੂੰ ਅਤੇ ਬੱਚਿਆਂ ਨੂੰ ਜਾਣ ਲਈ ਇੱਥੋਂ ਮਜਬੂਰ ਕੀਤਾ, ਲੇਕਿਨ ਸਾਡੀ ਮਜਬੂਰੀ, ਅਸੀਂ ਹਜੇ ਚਾਰ ਕੁ ਮਹੀਨੇ ਮਤਲਬ ਨਹੀਂ ਜਾ ਸਕਦੇ ਕਿਉਂਕਿ ਬੱਚਿਆਂ ਦੀ ਪੜ੍ਹਾਈ ਹੈ ਅਤੇ ਫਿਰ ਪੜ੍ਹਾਈ ਇਸ ਤਰ੍ਹਾਂ ਖਰਾਬ ਹੁੰਦੀ ਹੈ ਅਤੇ ਹਜੇ ਸਾਡਾ ਸਿਸਟਮ ਅੱਗੇ ਦਾ ਨਹੀਂ ਕੋਈ ਇਸ ਤਰ੍ਹਾਂ ਬਣਦਾ ਪਿਆ।
ਹੂੰ। ਹੂੰ।
ਅਤੇ ਮੈਂ ਮਤਲਬ ਕਾਫੀ ਸੰਸਥਾ ਵਾਲਿਆਂ ਨੂੰ ਵੀ ਫੋਨ ਕੀਤੇ ਨੇ ਅਤੇ ਮਤਲਬ ਇਹਨਾਂ ਸਿੰਘਾਂ ਤੋਂ ਹੋਰ ਇਲਾਵਾ ਮਤਲਬ ਕਾਫੀ ਸਿੰਘਾਂ ਨੂੰ ਵੀ ਫੋਨ ਕੀਤੇ ਆ, ਸਾਰਿਆਂ ਨੇ ਕਹਿ ਤਾਂ ਦਿੱਤਾ।
ਹੂੰ। ਹੂੰ। ਇਹ ਆਪਣੇ ਬੂਟਾ ਸਿੰਘ ਜੀ ਆ ਤੇ ਇੱਧਰ ਅਮਰਜੀਤ ਸਿੰਘ ਖਾਲਸਾ ਜੀ ਤੇ ਬੂਟਾ ਸਿੰਘ ਖਾਲਸਾ ਜੀ। ਹਾਂਜੀ,
ਹਾਂਜੀ, ਮੈਂ ਇੱਕ ਗੱਲ ਕਹਿਣੀ ਚਾਹੂੰਗਾ, ਜਿਹੜਾ ਅੰਮ੍ਰਿਤਪਾਲ ਮਹਿਰੋਂ ਦੀ ਗੱਲ ਕਰਦੇ ਆ ਕਿ ਉਹ ਸੁਣਦਾ ਲੋਕਾਂ ਦੀ, ਉਹਨੂੰ ਵੀ ਫੋਨ ਕੀਤਾ ਇਹਨਾਂ ਨੇ, ਕੋਈ ਨਹੀਂ
ਹਾਂਜੀ।
ਕੀਤਾ?
ਪਹੁੰਚਿਆ। ਹਾਂ, ਕੀਤਾ ਕੀਤਾ।
ਨਹੀਂ, ਉਹਨਾਂ ਨੂੰ ਨਹੀਂ, ਨਹੀਂ ਉਹਨਾਂ ਨੂੰ ਨਹੀਂ ਕੀਤਾ, ਉਹਨਾਂ ਨੂੰ ਨਹੀਂ ਕੀਤਾ, ਉਹ ਨਹੀਂ, ਉਹਨਾਂ ਨੂੰ ਨਹੀਂ ਕੀਤਾ, ਹੋਰਾਂ ਕਾਫੀਆਂ ਨੂੰ ਕੀਤਾ।
ਕੀਤਾ ਨੀਗਾ?
ਨੰਬਰ ਹੈਗਾ ਉਹਦਾ ਤੁਹਾਡੇ ਕੋਲ?
ਨਹੀਂ, ਉਹਨਾਂ ਦਾ ਨੰਬਰ ਤੇ ਆਪਾਂ ਹਾਂ ਹਾਂ ਹਾਂ।
ਨੰਬਰ ਹੀ ਹੈ ਨਹੀਂ, ਫੋਨ ਕਿੱਥੋਂ ਕਰਨਾ?
ਹਾਂ, ਹੋਰ ਕਿਹਨੂੰ ਕੀਤਾ?
ਹੋਰ ਮਤਲਬ ਸੰਸਥਾ ਵਾਲੇ ਜਿਹੜੇ ਹੁੰਦੇ ਨੇ, ਗ੍ਰੰਥੀ ਸਿੰਘਾਂ ਦੀ ਹੱਕ ਦੀ ਆਵਾਜ਼ ਵਾਲੇ ਸੰਸਥਾ ਵਾਲਿਆਂ ਨੂੰ, ਅਤੇ ਮਤਲਬ ਕਾ ਹੋਰ ਨਿਹੰਗ ਸਿੰਘ ਵੀ ਹੈਗੇ ਸੀ ਜਿਹੜੇ ਮਤਲਬ ਜਥੇ ਵੀ ਸਮੂਹ ਕਰਦੇ ਨੇ ਮਸਲੇ ਹੱਲ, ਉਹਨਾਂ ਨੂੰ ਕੀਤਾ ਸੀ ਫੋਨ, ਪਰ ਅਜੇ ਤੱਕ ਕੋਈ ਨਹੀਂ ਪਹੁੰਚਿਆ ਇੱਥੇ।
ਕੋਈ ਨਹੀਂ ਆਇਆ। ਤੇ ਹੁਣ ਤੁਸੀਂ ਕੀ ਚਾਹੁੰਦੇ ਹੋ?
ਅਸੀਂ ਇਹੀ ਚਾਹੁੰਦੇ ਹਾਂ ਵੀ ਬਾਬਾ ਜੀ ਸਾਡਾ ਚਾਰ ਮਹੀਨੇ ਟਾਈਮ ਹੈਗਾ ਵੀ ਬੱਚਿਆਂ ਦੀ ਪੜ੍ਹਾਈ ਕਰਕੇ ਚਾਰ ਮਹੀਨੇ ਸਾਡੇ ਇੱਥੇ ਕਢਵਾਏ ਜਾਣ ਇਸ ਗੁਰਦੁਆਰਾ ਸਾਹਿਬ 'ਚ। ਜੇ ਮੇਰੇ ਘਰ ਵਾਲਾ ਮਤਲਬ ਨਹੀਂ ਡਿਊਟੀ ਕਰਦੇ ਤਾਂ ਮੇਰਾ ਭਰਾ ਗ੍ਰੰਥੀ ਹੈਗਾ ਵੀ ਉਹਦੇ ਨਾਲ ਮੈਂ ਚਾਰ ਮਹੀਨੇ ਇੱਥੇ ਆਰਾਮ ਨਾਲ ਕੱਢ ਸਕਦੀ ਹਾਂ। ਉਸ ਤੋਂ ਬਾਅਦ ਅਸੀਂ ਫਤਿਹ ਬੁਲਾ ਕੇ ਗੁਰਦੁਆਰਾ ਸਾਹਿਬ ਹਮੇਸ਼ਾ ਲਈ ਛੱਡ ਦੇਵਾਂਗੇ।
ਇਹ ਤੁਹਾਡੇ ਘਰ ਵਾਲਾ ਜ- ਤੁਹਾਡੇ ਜਾਣੀ ਕਿ ਉਹ ਬਰਖਲਾਫ ਚੱਲ ਰਿਹਾ, ਕਹਿੰਦਾ ਮੈਂ ਛੱਡ ਕੇ ਚਲੇ ਗਿਆ ਵਾਂ ਵੀ ਇਹ ਨਹੀਂ ਜਾਂਦੇ ਹੈਗੇ ਇੱਥੋਂ, ਉਹਦੀ ਕੀ ਵਜ੍ਹਾ ਵਾ?
ਹਾਂਜੀ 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 ਉਹ ਵੀ ਇਹ ਉਹਦੀ ਵਜ੍ਹਾ ਬਾਬਾ ਜੀ ਉਹ ਕਿਸੇ ਹੋਰ ਨਾਲ ਰਹਿਣਾ ਚਾਹੁੰਦੇ ਨੇ।
ਕੌਣ, ਤੁਹਾਡੇ ਹਸਬੈਂਡ?
ਹਾਂਜੀ।
ਕਿਹਦੇ ਨਾਲ?
ਉਹ ਮੇਰੀ ਦਰਾਣੀ ਹੈਗੀ ਆ।
ਤੁਹਾਡੀ ਦਰਾਣੀ ਆ। ਇਹ ਤੁਹਾਡਾ ਹਸਬੈਂਡ ਕਿਹੜੇ ਪਿੰਡੋਂ ਆ?
ਇੱਥੋਂ ਦੇ ਹੀ ਨੇ।
ਐਸੇ ਪਿੰਡ ਤੋਂ ਆ?
ਹਾਂਜੀ ਹਾਂਜੀ।
ਇਹ ਕੀ ਨਾਮ ਆ ਉਹਨਾਂ ਦਾ?
ਲਖਵਿੰਦਰ ਸਿੰਘ।
ਲਖਵਿੰਦਰ ਸਿੰਘ ਗ੍ਰੰਥੀ ਸਿੰਘ।
ਹਾਂਜੀ, ਤੇ ਬਾਬਾ ਜੀ ਮੇਰੀ ਦਰਾਣੀ ਤੇ ਮਤਲਬ ਘਰ ਵਾਲਾ ਸ਼ਰੇਆਮ ਹੀ ਸਾਨੂੰ ਧਮਕੀਆਂ ਵੀ ਦਿੰਦੇ ਨੇ ਵੀ ਅਸੀਂ ਵੀ ਤੈਨੂੰ ਨਹੀਂ ਰਹਿਣ ਦੇਣਾ, ਵਸਣ ਨਹੀਂ ਦੇਣਾ, ਨਾ ਤੁਹਾਨੂੰ ਗੁਰਦੁਆਰਾ ਸਾਹਿਬ ਰਹਿਣ ਦੇਣਾ ਤੇ ਨਾ ਹੀ ਤੁਹਾਨੂੰ ਵਸਣ ਦੇਣਾ ਅਸੀਂ।
ਕੀ ਬਚਣ ਨਹੀਂ ਦੇਣਾ ਫਿਰ ਤੁਸੀਂ ਪ- ਤੁਸੀਂ ਕੇ ਜੇ ਤੁਹਾਡੇ ਉਹਦੇ ਨਾਲ ਨਜਾਇਜ਼ ਤਾਲੁਕਾਤ ਨੇ, ਤੁਸੀਂ ਕੇਸ ਦਰਜ ਕਰਾਓ ਉਹਦੇ ਤੇ।
ਹਾਂਜੀ ਵੀ ਮੈਂ ਹਾਂਜੀ ਹਾਂਜੀ, ਕੇਸ ਪਰਚਾ ਦਰਜ ਕੀਤਾ ਹੋਇਆ, ਲੇਕਿਨ ਉਹ ਤੇ ਕੋਈ ਕਾਰਵਾਈ ਨਹੀਂ ਹੋਈ ਹਜੇ।
ਕਿਉਂ?
ਇਹ ਤਾਂ ਪੁਲਿਸ ਵਾਲਿਆਂ ਨੂੰ ਪਤਾ ਹੋਵੇ ਨਾ ਕਿਉਂ ਨਹੀਂ ਕਾਰਵਾਈ ਕੀਤੀ ਹੈਗੀ।
ਅੱਛਾ, ਤੇ ਇਹ ਤਾਂ ਫਿਰ ਬਹੁਤ ਮਾੜੀ ਗੱਲ ਆ ਨਾ, ਤੁਹਾਡਾ ਸਮਾਨ ਕੱਢ ਕੇ ਬਾਹਰ ਰੱਖਿਆ ਪਿਆ, ਘਰ ਵਾਲਾ ਤੁਹਾਡੇ ਤੁਹਾਡੇ ਹੱਕ 'ਚ ਨਹੀਂ ਹੈਗਾ, ਬੱਚੇ ਤੁਹਾਡੇ ਕੋਈ ਮੁੰਡਾ ਤੇ ਕੁੜੀ ਤੁਹਾਡੇ ਨਾਲ ਆ?
ਹਾਂਜੀ। ਹੂੰ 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 ਹਾਂਜੀ, ਤੇ ਬਾਬਾ ਜੀ, ਜਿਹੜੇ ਪ੍ਰਧਾਨ ਨੇ ਗੁਰਦੁਆਰਾ ਸਾਹਿਬ ਦੀ ਜਿਹੜੀ ਹੁਣ ਕਮੇਟੀ ਬਣੀ ਹੈ, ਸਿਰਫ ਸਾਡਾ ਘਰ ਉਜਾੜਨ ਲਈ, ਸਾਡਾ ਤਮਾਸ਼ਾ ਬ- ਬਣਾਉਣ ਲਈ ਸਭ ਕੁਝ ਕਰਦੇ ਪਏ ਨੇ। ਇਹਨਾਂ ਨੂੰ ਵੀ ਪਤਾ ਇਹ ਸਾਰੀਆਂ ਗੱਲਾਂ ਦਾ।
ਹੂੰ
ਇਹਨਾਂ ਨੇ ਛੇ ਮਹੀਨੇ, ਅੱਜ ਤੋਂ ਨੌਂ ਸਾਲ ਪਹਿਲਾਂ ਅਸੀਂ ਗੁਰਦੁਆਰਾ ਸਾਹਿਬ ਛੱਡ ਦਿੱਤਾ ਸੀ, ਰਾਜਪੁਰੇ ਚਲੇ ਗਏ ਸੀ।
ਹੂੰ
ਉਸ ਤੋਂ ਬਾਅਦ ਇਹਨਾਂ ਨੇ ਮੇਰੀ ਦਰਾਣੀ ਨਾਲ ਹੀ ਇਹਨਾਂ ਬੰਦਿਆਂ ਨੇ ਛੇ ਮਹੀਨੇ ਮੇਰੇ ਘਰ ਵਾਲੇ ਨੂੰ ਬਿਠਾਈ ਰੱਖਿਆ ਵੀ ਉਹਨੂੰ ਨਹੀਂ ਸੀ ਕੱਢਦੇ। ਫਿਰ ਮੈਂ ਪਟਿਆਲੇ ਵੂਮੈਨ ਸੈੱਲ 'ਚ ਕੇਸ ਵੀ ਪਾਇਆ, ਫਿਰ ਉੱਥੇ ਜਾ ਕੇ ਮਾਫੀਆਂ ਮੰਗ ਕੇ ਸਾਨੂੰ ਵਾਪਸ ਇੱਥੇ ਗੁਰਦੁਆਰਾ ਸਾਹਿਬ ਇਸੇ 'ਚ ਲੈ ਕੇ ਆਈ ਸੀ।
ਕਿਹੜਾ ਪਿੰਡ ਆ ਇਹ?
ਇਹ ਕੰਥਲੀ ਪਿੰਡ ਹੈ, ਕਕੇੜੀ ਪਲਾਟ।
ਕੀ ਕਿਹੜੀ ਪਲਾਟ ਪਟਿਆਲੇ 'ਚ ਪੈਂਦਾ ਇਹ?
ਨਹੀਂ, ਇਹ ਹਰਿਆਣੇ 'ਚ ਚੀਕਾ, ਕੈਥਲ, ਕੈਥਲ 'ਚ।
ਹੈ ਕੈਥਲ ਪੈਂਦਾ ਹਰਿਆਣੇ ਦੇ ਵਿੱਚ, ਠੀਕ ਆ।
ਹਾਂਜੀ ਹਾਂਜੀ
ਠੀਕ ਆ, ਤੇ ਹੁਣ ਤੁਸੀਂ ਕੀ ਅੱਗੇ ਲਈ ਕਾਰਵਾਈ ਦੇ ਬਾਰੇ ਕੀ ਕਹਿੰਦੇ ਹੋ?
ਹਾਂਜੀ। ਬਾ ਬਾਬਾ ਜੀ, ਜਿਹੜੇ ਮੈਂ ਜੋ ਬਿਆਨ ਲਿਖੇ ਹੋਏ ਨੇ, ਪ੍ਰਸ਼ਾਸਨ 'ਚ ਲਿਖ ਕੇ ਦਿੱਤੇ ਹੋਏ ਨੇ, ਬਿਆਨਾਂ ਦੇ ਆਧਾਰ 'ਤੇ ਤਾਂ ਇਹੀ ਹੈ ਕਿ ਵੀ ਮੈਂ ਸਭ ਦੇ ਸਾਹਮਣੇ ਬਿਆਨ ਲਿਖ ਕੇ ਦਿੱਤੇ ਸੀਗੇ ਕਮੇਟੀ, ਮੈਂ ਪ੍ਰਧਾਨ ਦੇ ਸਾਹਮਣੇ, ਸੰਗਤ ਦੇ ਸਾਹਮਣੇ, ਕਿ ਮੈਨੂੰ ਚਾਰ ਮਹੀਨੇ ਦੇ ਵਾਸਤੇ ਵੀ ਮੇਰੇ ਭਰਾ ਗ੍ਰੰਥੀ ਹੈਗਾ, ਉਹਦੇ ਨਾਲ ਮੈਨੂੰ ਗੁਰਦੁਆਰਾ ਸਾਹਿਬ ਬਿਠਾਇਆ ਜਾਵੇ, ਮੇਰੇ ਚਾਰ ਮਹੀਨੇ ਕੱਢੇ ਜਾਣ।
ਲੱਖ ਰੁਪਈਆ ਤੁਹਾਡਾ ਘਰ ਵਾਲਾ ਕਹਿੰਦਾ ਵੀ ਮੈਂ ਲੈਣਾ ਕਮੇਟੀ ਤੋਂ, ਵੀ ਉਹ ਗੱਲ ਸਹੀ ਆ?
ਹਾਂਜੀ ਹਾਂਜੀ, ਉਹ ਤੇ ਕਮੇਟ ਮਤਲਬ ਪੈਸੇ ਬਣਦੇ ਆ ਨਾ ਸਾਡੇ, ਤੇ ਮਤਲਬ ਉਹ ਦਿੱਤੇ ਨਹੀਂ ਹੈਗੇ ਸਾਨੂੰ, ਵੀ ਇਹਨਾਂ ਨੇ ਦੇਣੇ ਵੀ ਨਹੀਂ ਹੈਗੇ ਉਹ ਪੈਸੇ, ਇਹ ਉੱਦਾਂ ਹੀ ਕਹਿੰਦੇ ਨੇ, ਦੇਣੇ ਨਹੀਂ ਹੈਗੇ ਇਹਨਾਂ ਨੇ।
ਅੱਛਾ, ਤੇ ਪਝੱਤਰ ਹਜ਼ਾਰ ਰੁਪਈਆ ਦਾ ਤਾਂ ਕਹਿੰਦਾ ਗੱਲਾ ਮੇਰਾ ਵਾ ਗੋਲਕ, ਤੇ ਪੱਚੀ ਹਜ਼ਾਰ ਹੋਰ ਪਤਾ ਨਹੀਂ ਕਾਹਦਾ ਕਹਿੰਦਾ ਸੀ ਬੇਟਾ?
ਹਾਂਜੀ।
ਹੈਂ? ਦਾਣਿਆਂ ਦਾ, ਕਣਕ ਦਾ? ਅੱਛਾ, ਕਣਕ ਦਾ ਕਹਿੰਦੇ ਆ ਪੱਚੀ ਹਜ਼ਾਰ ਕੋਈ।
ਦੁੱਧ ਲੈ ਕੇ ਆਓ।
ਦੁੱਧ ਨਹੀਂ ਪੀਣਾ, ਆਪਾਂ ਕੰਮ ਨਿਬੇੜੀਏ ਜਿਹੜਾ ਕੰਮ ਕਰਨਾ ਵਾ।
ਤੁਸੀਂ ਦੱਸੋ ਹੁਣ ਭਾਈ ਚਾਹੁੰਦੇ ਕੀ ਹੋ?
ਬਸ ਬਾਬਾ ਜੀ, ਹੁਣ ਮੇਰੇ ਤੇ ਸਮਾਨ ਅੰਦਰ ਮੇਰਾ ਰਖਵਾ ਕੇ।
ਦੇਖੋ, ਸਮਾਨ ਤਾਂ ਉਹ ਕਹਿੰਦੇ ਅਸੀਂ ਰੱਖਣ ਦੇਣਾ ਨਹੀਂ, ਗ੍ਰੰਥੀ ਸਿੰਘ ਬੁਲਾ ਲਿਆ, ਹੋਰ ਕਮਰਾ ਨਹੀਂ ਸਾਡੇ ਕੋਲ।
ਹੂੰ।
ਸਾਡੇ ਕੋਲ ਜਿਹੜਾ ਕਮਰਾ ਸੀਗਾ ਉਹ 'ਚ ਗ੍ਰੰਥੀ ਸਿੰਘ ਆ ਚੁੱਕਿਆ।
ਫਿਰ ਜਿਹੜੇ ਗ੍ਰੰਥੀ ਤੇ ਪਰਚਾ ਦਰਜ ਕਰਾਇਆ, ਉਹਦੇ ਤੇ ਕੋਈ ਕਾਰਵਾਈ ਨਹੀਂ ਹੋਏਗੀ?
ਨਹੀਂ, ਉਹਦੇ 'ਤੇ ਤੁਸੀਂ ਕਾਰਵਾਈ ਕਰਾਓਗੇ?
ਹਾਂਜੀ, ਉਹ ਤਾਂ ਮੈਂ ਬਿਆਨ ਲਿਖ ਕੇ ਤੇ ਕ- ਲਿਖ ਕੇ ਰਿਪੋਰਟ ਦਿੱਤੀ ਹੋਈ ਹੈ ਇਹਨਾਂ ਨੂੰ।
ਹਾਂ, ਉਹ ਕਾਨੂੰਨੀ ਤੌਰ 'ਤੇ ਕਾਰਵਾਈ ਹੋਊ ਉਹਦੇ 'ਤੇ, ਉਹ ਅਲੱਗ ਚੀਜ਼ ਆ, ਪਰ ਸਮਾਨ ਨਹੀਂ ਉਹਨਾਂ ਨੇ ਤੁਹਾਡਾ ਰੱਖਣ ਦੇਣਾ ਹੈਗਾ, ਕਿਉਂਕਿ ਉਹ ਗ੍ਰੰਥੀ ਸਿੰਘ ਬੁਲਾ ਚੁੱਕਿਆ, ਘਰ ਵਾਲੇ 'ਤੇ ਤੁਹਾਡੇ ਦੇ ਐਫੀਡੇਵਿਟ 'ਤੇ ਸਾਈਨ ਹੋ ਚੁੱਕੇ ਨੇ, ਪੈਸੇ ਉਹਨੇ ਲੈਣੇ ਆ, ਉਹ ਬਾਅਦ ਦੀ ਗੱਲ ਆ।
ਹਾਂਜੀ, ਹਾਂ ਹਾਂ। ਹੂੰ।
ਹੁਣ ਤਾਂ ਇੰਨਾ ਕੁ ਵੀ ਤੁਹਾਡਾ ਮਾਣ ਤਾਣ ਕਰਵਾ ਦਿੰਦੇ ਹਾਂ ਅਤੇ ਇੰਨਾ ਕੁ ਅਸੀਂ ਕਰ ਸਕਦੇ ਹਾਂ, ਕਿਉਂਕਿ ਤੁਹਾਡਾ ਘਰ ਵਾਲਾ ਹੀ ਬਰਖਲਾਫ ਆ।
ਫਿਰ ਬਾਬਾ ਜੀ, ਮੈਂ ਤਾਂ ਕਿਹਾ ਤਾਂ ਹੈ ਨਾ ਵੀ ਮੇਰਾ ਭਰਾ ਹੈਗਾ ਗ੍ਰੰਥੀ, ਵੀ ਉਹਦੇ ਨਾਲ ਮੇਰੇ ਚਾਰ ਮਹੀਨੇ ਕਢਵਾਏ ਜਾਣ।
ਤੁਸੀਂ ਬੁਲਾਓ ਫਿਰ ਆਪਣੇ ਭਰਾ ਨੂੰ, ਕਿਉਂ ਨਹੀਂ ਬੁਲਾਉਂਦੇ?
ਹਾਂਜੀ, ਫਿਰ ਮੈਂ ਉਹਨਾਂ ਨੂੰ ਤਾਂ ਹੀ ਬੁਲਾਉਂਗੀ ਨਾ ਜੇ ਇੱਥੋਂ ਦਾ ਕੋਈ ਮਸਲਾ ਹੱਲ ਹੋਵੇ ਹੋਏਗਾ ਤਾਂ।
ਅਤੇ ਮਸਲਾ ਤਾਂ ਭਾਈ ਤਾਂ ਹੀ ਹੱਲ ਆਊਗਾ ਜੇ ਆਊਗਾ, ਜੇ ਉਹ ਆਊਗਾ ਹੀ ਨਹੀਂ ਤਾਂ ਮਸਲਾ ਕਾਹਦੇ ਨਾਲ ਹੱਲ ਹੋਊਗਾ?
ਹੂੰ ਹੂੰ ਫਿਰ ਮੈਂ ਹੁਣੇ ਫੋਨ ਕਰਦੀ ਹਾਂ ਉਹਨਾਂ ਨੂੰ।
ਮਸਲਾ ਵੀ ਤਾਂ ਤਾਂ ਹੀ ਹੱਲ ਹੋਊਗਾ ਨਾ ਜੇ ਆਊਗਾ।
ਉਹ ਤਾਂ ਆ ਜਾਊਗਾ, ਕਹਿੰਦੇ ਸੀ ਮੈਨੂੰ ਫੋਨ ਕਰ ਦਿਓ ਵੀ ਮੈਂ ਆ ਜਾਊਂਗਾ ਉਸ।
ਕੋਈ ਨਾ ਜੀ, ਆ ਜਾਊਗਾ, ਕਰੋ ਫੋਨ
ਮੈਂ ਲਗਾਉਂਦੀ ਹਾਂ।
ਲਾਓ। ਆਹ ਦੇਖੋ ਵੀਰ, ਇਹਦਾ ਸਮਾਨ ਦਿਖਾਉਂਦੇ ਆ ਤੁਹਾਨੂੰ।
ਦੇਖੋ, ਸਾਡਾ ਕਿਸੇ ਦਾ ਇਰਾਦਾ ਨਹੀਂ ਹੈਗਾ ਕਿਸੇ ਨੂੰ ਵੀ ਪਰੇਸ਼ਾਨ ਕਰਨਾ ਜਾਂ ਕਿਸੇ ਨੂੰ ਕੋਈ ਦੁੱਖ ਪਹੁੰਚਾਉਣਾ, ਠੀਕ ਆ। ਆਹ ਗੁਰੂ ਘਰ ਦੇ ਵਿੱਚੋਂ ਇਹਨਾਂ ਦਾ ਸਮਾਨ ਕੱਢ ਕੇ ਬਾਹਰ ਸਿੱਟਿਆ ਹੋਇਆ। ਗੁਰੂ ਘਰ ਦਾ ਗ੍ਰੰਥੀ ਸਿੰਘ ਆ ਇਹ, ਠੀਕ ਆ, ਗੁਰੂ ਘਰ ਦਾ ਵਜ਼ੀਰ ਆ। ਬਾਈ ਸਾਲ ਹੋ ਗਏ ਇਹਨੂੰ ਇੱਥੇ ਰਹਿੰਦੇ ਨੂੰ, ਤੇ ਕੁਛ ਕਹਿੰਦਾ ਮੇਰੇ ਪੈਸੇ ਪੂਸੇ ਵੀ ਲੈਣੇ ਆ ਮੈਂ ਇਹਨਾਂ ਤੋਂ, ਠੀਕ ਆ। ਅੱਜ ਜੋ ਗੱਲਬਾਤ ਸੀਗੀ ਇਹ ਤੁਹਾਡੇ ਸਾਹਮਣੇ ਤੁਹਾਨੂੰ ਸਾਰੀ ਦਿਖਾ ਚੁੱਕੇ ਆ। ਆਹ ਗੁਰਦੁਆਰਾ ਸਾਹਿਬ ਆ, ਠੀਕ ਆ। ਆਹ ਇਹਨਾਂ ਦਾ ਸਮਾਨ ਪਿਆ ਵਾ। ਬਾਕੀ ਜੋ ਵੀ ਗੱਲਬਾਤ ਹੋਊਗੀ ਉਹ ਤੁਹਾਡੇ ਸਾਹਮਣੇ ਕੱਢ ਕੇ ਦਿੱਤੀ ਜਾਊਗੀ। ਜਿਵੇਂ ਕਿ ਕਹਿੰਦੀ ਆ ਗੁੱਡੀ ਵੀ ਮੇਰੇ ਭਰਾ ਨੂੰ ਮੇਰੇ ਨਾਲ ਗ੍ਰੰਥੀ ਸਿੰਘ ਨੂੰ ਬਿਠਾ ਦਿੱਤਾ ਜਾਵੇ। ਜੋ ਗ੍ਰੰਥੀ ਸਿੰਘ ਪਹਿਲਾਂ ਹੀ ਬ- ਉਹ ਮੰਗਾਈ ਬੈਠੇ ਆ, ਉਹ ਨਵਾਂ ਕਮਰਾ ਕਿੱਥੋਂ ਦੇਣਗੇ ਉਹ? ਇਸ ਕਰਕੇ ਸਾਡੇ ਤਾਂ ਸਮਝ ਤੋਂ ਬਾਹਰ ਆ, ਸਮਾਨ ਇਹਨਾਂ ਦਾ ਕੱਢ ਕੇ ਬਾਹਰ ਰੱਖਤਾ। ਪੁਲਿਸ ਇਹਨਾਂ ਨੇ ਬੁਲਾਈ ਸੀ, ਘਰ ਵਾਲਾ ਇਹਦੇ ਸਾਥ ਨਹੀਂ ਦੇ ਰਿਹਾ, ਉਹ ਅਲੱਗ ਚ ਪਾਸੇ ਨੂੰ ਜਾ ਰਿਹਾ, ਇਹ ਗੁੱਡੀ ਅਲੱਗ ਪਾਸੇ ਨੂੰ ਜਾ ਰਹੀ ਆ, ਕਿਉਂਕਿ ਇਹਦਾ ਸਮਾਨ ਕੱਢ ਕੇ ਸੁੱਟਤਾ। ਹੁਣ ਉਹ ਕਹਿੰਦੇ ਵੀ ਜਦ ਤੇਰੇ ਘਰ ਵਾਲਾ ਗ੍ਰੰਥੀ ਸਿੰਘ ਰੱਖਿਆ ਉਹੀ ਨਹੀਂ ਹੈਗਾ ਤੇ ਤੇਰਾ ਕੀ ਕੰਮ ਆ ਸਾਡੇ ਕੋਲੇ ਇੱਥੇ, ਵੀ ਤੂੰ ਵੀ ਚੱਲ ਇੱਥੋਂ, ਠੀਕ ਆ। ਹੁਣ ਜੇ ਪੈਸੇ ਲੈਣੇ ਵੀ ਆ, ਉਹ ਇਹਦੇ ਘਰ ਵਾਲੇ ਦੀ ਔਰ ਇਹਨਾਂ ਦੀ ਮੈਟਰ ਦੀ ਵੀ ਗੱਲ ਆ, ਉਹ ਅਸੀਂ ਬਹਿ ਕੇ ਕਰਾਂਗੇ। ਪਰ ਜਿਹੜਾ ਕਾਨੂੰਨੀ ਤੌਰ 'ਤੇ ਇਹਨੂੰ ਸਮਾਨ ਚੱਕ ਕੇ ਜਾਣਾ ਪੈਣਾ ਵਾ। ਕਿਉਂ? ਕਿਉਂਕਿ ਉਹਦੇ ਘਰ ਵਾਲੇ ਨੇ ਐਫੀਡੇਵਿਟ 'ਤੇ ਸਾਈਨ ਕੀਤੇ ਹੋਏ ਨੇ, ਸਮਾਨ ਚੱਕ ਕੇ ਲੈ ਗਿਆ ਉਹ, ਉਹ ਆਪਣਾ ਚਲੇ ਗਿਆ ਉਹ ਇੱਥੋਂ। ਇਹਦੇ ਘਰ ਵਾਲੀ ਦਾ ਸਮਾਨ ਆ ਸਮਾਨ ਸਾਰਾ ਪਿਆ, ਤੁਹਾਨੂੰ ਦੱਸਤਾ। ਇਹਦੇ ਕਾਰਨ ਜੇ ਤਾਂ ਕਾਨੂੰਨੀ ਕਾਰਵਾਈ ਦਾ ਕੋਈ ਚੱਕਰ ਹੀ ਨਹੀਂ ਹੈਗਾ, ਠੀਕ ਆ। ਬਾਕੀ ਉਹ ਕੁੜੀ ਗੁੱਡੀ ਕੀ ਕਹਿੰਦੀ ਆ ਉਹਦਾ ਭਾਈ ਇਹਨਾਂ ਨੂੰ ਬਾਈ ਸਾਲ ਹੋ ਗਏ, ਬਾਕੀ ਮਾਣ ਤਾਣ ਅਗਲੇ ਦਾ ਕਰਨ ਅਤੇ ਉਹਨੂੰ ਭੇਜਣ ਗਾਹਾਂ ਵੀ ਅਗਲੀ ਨੇ ਜਾਣਾ ਹੁੰਦਾ, ਠੀਕ ਆ, ਸਰੋਪਾ ਪਾ ਕੇ। ਸਾਡਾ ਨਹੀਂ ਮਤਲਬ ਕਿਸੇ ਨਾਲ ਲੜਾਈ ਝਗੜਾ ਜਾਂ ਗਲਤ ਕੰਮ ਕਰਨ ਦਾ। ਮਹਾਰਾਜ ਸੁੱਖ ਰੱਖੇ। ਇਹ ਜੇ ਗੁਰੂ ਘਰਾਂ ਦੇ ਵਿੱਚ ਗਾਹਾਂ ਤੋਂ ਨਾ ਕੰਮ ਹੋਣ ਤਾਂ ਚੰਗੀ ਗੱਲ ਆ। ਜਦੋਂ ਇਹ ਗੁਰੂ ਘਰਾਂ ਦੇ ਸਾਹਮਣੇ ਗੁਰੂ ਤਾਂ ਗੁਰੂ ਘਰ ਤਾਂ ਆਸਰਾ ਮਿਲਦਾ, ਇੱਥੇ ਗੁਰੂ ਘਰ ਤੋਂ ਹੀ ਬੇਆਸਰਾ ਹੋ ਰਿਹਾ ਬੰਦਾ। ਇਸ ਕਰਕੇ ਇਹ ਕੰਮ ਨਾ ਹੋਣ, ਇਹ ਚੰਗੇ ਨਹੀਂ ਲੱਗਦੇ ਹੈਗੇ। ਖਾਸ ਕਰਕੇ ਗੁਰੂ ਘਰਾਂ ਦੇ ਵਿੱਚ ਇਹ ਕੰਮ ਬਹੁਤ ਹੀ ਮਾੜੇ ਲੱਗਦੇ ਆ। ਇੰਨੀ ਗੱਲ ਕਹਿੰਦੇ ਹੋਏ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ।
ਦੇਖੋ ਜੀ, ਅਸੀਂ ਆਪਾਂ ਅ, ਬਾਬਾ ਜੀ ਦੇ ਨਾਲ ਆਏ ਆ।
ਹੂੰ
ਸਾਰਾ ਸਤਿਕਾਰ ਹੈ, ਸਾਰੀ ਕਮੇਟੀ ਵੱਲੋਂ ਸਤਿਕਾਰ ਹੈ।
ਹੂੰ
ਅਸੀਂ ਸਿਰਫ ਭੈਣ ਕਰਕੇ ਆਏ ਹਾਂ ਵੀ ਕੁੜੀ ਦਾ ਸਾਨੂੰ ਜਿੱਦਾਂ ਫੋਨ ਆਇਆ ਵੀ ਸਾਡਾ ਸਮਾਨ ਚੱਕ ਕੇ ਬਾਹਰ ਮਾਰਿਆ। ਪਰ ਇੱਥੇ ਗੱਲ ਇੱਦਾਂ ਹੈਗੀ ਹੈ ਜੀ, ਇਹਨਾਂ ਦੇ ਜਿਹੜੇ ਹਸਬੈਂਡ ਨੇ ਉਹਨਾਂ ਨੇ ਸਾਰੇ ਸਾਈਨ ਕੀਤੇ ਹੋਏ ਨੇ, ਜਿਸ ਕਾਰਨ ਅਸੀਂ ਵੀ ਕੁਝ ਨਹੀਂ ਕਾਨੂੰਨੀ ਕਾਰਵਾਈ ਕਰ ਸਕਦੇ।
ਬਟ ਇਹ ਹੈ ਕਿ ਚਲੋ ਜੋ ਮਨ ਬਣਦਾ ਮਾਣ ਤਾਣ ਹੈ ਕੁੜੀ ਦਾ, ਉਹ ਅਸੀਂ ਜ਼ਰੂਰ ਕਰਾਵਾਂਗੇ, ਜਿੰਨਾ ਕੁ ਹੋ ਸਕਦਾ ਹੋਇਆ ਉਹਦੀ ਮਦਦ ਕਰਾਂਗੇ। ਬਾਕੀ ਇਹ ਹੈ ਕਿ ਜਦੋਂ ਕੋਈ ਇੱਦਾਂ ਦਾ ਕੰਮ ਹੁੰਦਾ, ਉੱਥੇ ਫੌਜਾਂ ਨੂੰ ਚੜ੍ਹ ਕੇ ਆਉਣਾ ਚਾਹੀਦਾ ਜਿੱਥੇ ਕੋਈ ਵੀ ਨਹੀਂ ਆਉਂਦਾ ਜੀ। ਬਸ ਮੈਂ ਤਾਂ ਇੰਨੀ ਕੁ ਬੇਨਤੀ ਕਰਦਾ ਵੀ ਜਦੋਂ ਕੋਈ ਆਵੇ, ਸਤਿਕਾਰ ਆ ਉਹਦਾ, ਪਰ ਆ ਕੇ ਨਾਲ ਖੜ੍ਹੇ। ਹੁਣ ਅਸੀਂ ਲੁਧਿਆਣੇ ਤੋਂ ਚੱਲ ਕੇ ਕੈਥਲ ਹਰਿਆਣੇ ਤੱਕ ਖੜ੍ਹੇ ਹਾਂ। ਅਸੀਂ ਵੀ ਰਾਤ ਦੇ ਸਾਰੀ ਰਾਤ ਗੱਡੀ ਚਲਾ ਕੇ ਇੱਥੇ ਪਹੁੰਚੇ ਹਾਂ। ਸਾਡਾ ਕੋਈ ਲੈਣਾ ਕੋਈ ਨਿੱਜੀ ਕੋਈ ਹੋਰ ਫਾਇਦਾ ਨਹੀਂ ਹੈਗਾ। ਬਸ ਅਸੀਂ ਇੱਕ ਕੁੜੀ ਕਰਕੇ ਆਏ ਹਾਂ ਵੀ ਕੁੜੀ ਦਾ ਸਮਾਨ ਜਿਹੜਾ ਉਹ ਕੱਢ ਕੇ ਬਾਹਰ ਗੁਰਦੁਆਰਾ ਸਾਹਿਬ ਤੋਂ ਰੱਖਿਆ ਗਿਆ। ਬਾਕੀ ਬਾਬਾ ਜੀ ਦੱਸਣਗੇ। ਬਾਬਾ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਹਾਂ ਬਿਲਕੁਲ, ਜੋ ਕਿਹਾ ਇਹੀ ਗੱਲ ਆ, ਇਹੀ ਹੁਣ ਹੱਲ ਹੱਲ ਕਰਾਵਾਂਗੇ ਮਸਲਾ ਜਿਹੜਾ।
ਹਾਂਜੀ, ਕਰਾਓ ਜੀ ਬੂਟਾ ਸਿੰਘ ਜੀ ਉਹਦਾ ਬੇਟੀ ਦਾ, ਆਪਣਾ ਗੁੱਡੀ ਦਾ, ਠੀਕ ਆ, ਆਹ ਹੱਲ ਕਰਾ ਕੇ ਤੇ ਉਹਨਾਂ ਨੂੰ ਉਹਨਾਂ ਦੇ ਘਰੇ ਘਰੇ ਹੀ ਤੋਰੋ। ਇਹ ਕੰਮ ਜੋ ਹੋ ਰਿਹਾ ਗਲਤ ਹੋ ਰਿਹਾ, ਨਹੀਂ ਹੋਣਾ ਚਾਹੀਦਾ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਦੱਬ ਕੇ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੰਬੜਦਾਰ ਬੰਨਣ ਵਾਲਾ।